Hello friends, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਤੇ ਇਹ ਟਾਈਮ ਹੈਗਾ 3:30 ਦਾ ਤੇ ਮੈਂ ਮੇਥੀ ਛਿੱਲ ਰਹੀ ਸੀਗੀ ਤੇ ਮੈਂ ਕਿਹਾ ਕੱਲ੍ਹ ਸਵੇਰੇ ਮੇਥੀ ਵਾਲੇ ਪਰੌਂਠੇ ਬਣਾਵਾਂਗੇ ਤੇ ਜਾਂਦੀ ਮੌਸਮ ਦੀ ਮੇਥੀ ਆ ਤੇ ਇੱਕ ਦੋ ਵਾਰੀ ਖਾ ਲਈਏ ਚਲੋ। ਇਹ ਮੈਂ ਪੁਦੀਨਾ ਲਿਆਂਦਾ, ਮੈਂ ਪੁਦੀਨਾ ਸਾਫ਼ ਕਰ ਲਾਂ ਤੇ ਥੋੜ੍ਹੇ ਛੋਟੇ ਜਿਹੇ ਕੰਮ ਇਹ ਵੀ ਬਹੁਤ ਹੁੰਦੇ ਵੈਸੇ। ਧਨੀਆ ਵਗੈਰਾ ਇੱਥੇ ਬੈਠਾ, ਮੈਂ ਸਾਰਾ ਸਾਫ਼ ਕਰ ਲਾਂ ਤੇ ਨਾਲੇ ਮੈਂ ਫਰੈਂਡਸ ਦੇ ਨਾਲ ਗੱਲ ਕਰ ਲਈਏ ਤੇ ਇਹਨੂੰ ਚੁੱਕ ਲੈਂਦੇ ਹਾਂ। ਤੇ ਸਾਡੇ ਗੁਆਂਢੀਆਂ ਦੇ ਕਿਚਨ ਬਣ ਰਹੀ ਉਹਨਾਂ ਦੇ, ਇਹ ਜਦ ਨਵੇਂ ਆਏ ਆ ਜਦੋਂ ਦੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ। ਅਜੇ ਗਰਮੀਆਂ ਸ਼ੁਰੂ ਹੋਣੀਆਂ ਤੇ ਉਹਨਾਂ ਨੇ ਕੰਮ ਸ਼ੁਰੂ ਕਰ ਲਿਆ। ਮੌਸਮ ਅੱਜ ਕੱਲ੍ਹ ਠੀਕ ਹੈ ਨਾ ਥੋੜ੍ਹਾ। ਬਹੁਤ ਬਰੀਕ ਬਰੀਕ ਹੈ ਪੁਦੀਨਾ। ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਆ ਕਰੋ ਜ਼ਰੂਰ। ਲਾਈਕ ਨਹੀਂ ਤੁਸੀਂ ਕਰਦੇ, ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਵਾਹਿਗੁਰੂ। ਬੈੱਡ ਤੇ ਫਰੈਂਡ, ਸ਼ਾਮ ਦੇ ਵੱਜ ਗਏ 7 ਤੇ ਹੁਣ ਮੈਂ ਲਗਾਉਣ ਲੱਗੀ ਮੇਥੀ ਨੂੰ ਤੜਕਾ ਤੇ ਤੇਲ ਪਾਤਾ, ਗਰਮ ਹੋ ਗਿਆ। ਹੁਣ ਮੈਂ ਪਾਵਾਂਗੀ ਥੋੜਾ ਜੀਰਾ, ਲਸਣ ਥੋੜਾ ਜਿਹਾ ਤੇ ਪਿਆਜ਼। ਤੇ ਨਾਲੇ ਬਣਾਈ ਚਟਨੀ ਮੈਂ ਬਣਾ ਲਈ ਅਨਾਰਦਾਨੇ ਦੀ, ਹਰਾ ਪੁਦੀਨਾ ਵਗੈਰਾ ਪਾ ਕੇ ਤੇ ਉਹ ਮੈਂ ਬਣਾ ਕੇ ਰੱਖ ਲਈ ਆ। ਤੇ ਮੈਂ ਹੁਣ ਤੜਕਾ ਲਾ ਲਾਂ ਤੇ ਸ਼ਾਮ ਦੇ ਬਰਤਨ ਸਾਫ਼ ਕਰਨੇ ਆ, ਇਸ ਤੋਂ ਬਾਅਦ ਫਿਰ ਫੁਲਕੇ ਲਾਵਾਂਗੇ। ਤੇ ਅੱਜ ਸਵੇਰ ਦਾ ਸ਼ੁਰੂ ਨਹੀਂ ਕੀਤਾ ਵਲੌਗ, ਤੇ ਮੈਂ ਕਿਹਾ ਚਲੋ ਸ਼ੇਅਰ ਕਰਦੀ ਅੱਜ ਪੰਜਾਬੀ ਸਟਾਈਲ ਮੇਥੀ ਕਿੱਦਾਂ ਬਣਦੀ ਹੈ। ਬਹੁਤ ਘੱਟ ਮੇਥੀ ਬਣਾਈ ਹੈ ਨਾ, ਤਾਂ ਸਰਦੀਆਂ 'ਚ ਪਰੌਂਠੇ ਵਗੈਰਾ ਤੇ ਖਾਂਦੇ, ਪਰ ਸਬਜ਼ੀ ਮੇਥੀ ਗੋਲ ਪੱਤਿਆਂ ਵਾਲੀ ਨਹੀਂ ਮਿਲਦੀ, ਇਹ ਨਾ ਮੇਥੇ ਆ ਸਾਡੇ ਨਾ ਮੇਥੇ ਮਿਲਦੇ ਇੱਧਰ। ਪਿੰਡਾਂ 'ਚ ਤਾਂ ਹੁੰਦੀ ਸ਼ਾਇਦ ਮੇਥੀ ਬੜੀ ਸੋਹਣੀ ਪੀਲੇ ਫੁੱਲਾਂ ਵਾਲੀ, ਜਦੋਂ ਪੱਕ ਜਾਂਦੇ ਆ ਤਾਂ ਹੋ ਜਾਂਦੇ ਪੀਲੇ ਫੁੱਲ ਲੱਗਦੇ ਆ, ਬੜੇ ਸੋਹਣੇ ਲੱਗਦੇ। ਤੇ ਇਹ ਹੋ ਗਿਆ ਬਰਾਊਨ, ਤੇ ਨਾਲ ਪਾ ਦਾਂਗੇ ਟਮਾਟਰ, ਇੱਕ ਟਮਾਟਰ ਪਾ ਦਾਂਗੇ। ਸਿਹਤ ਥੋੜ੍ਹੀ ਢਿੱਲੀ ਹੋਣ ਕਰਕੇ ਨਾ ਤੇ ਅੱਜ ਸਵੇਰ ਦਾ ਮੈਂ ਕੁਛ ਸ਼ੂਟ ਨਹੀਂ ਕੀਤਾ। ਥੋੜ੍ਹੀ ਲਾਲ ਮਿਰਚ ਪਾ ਦਾਂਗੇ। ਵੈਸੇ ਮੈਂ ਲਾਲ ਮਿਰਚ ਵਰਤਦੀ ਨਹੀਂ, ਲੇਕਿਨ ਕੱਲ੍ਹ ਦਾ ਭਾਈ ਲੈ ਕੇ ਨਹੀਂ ਆਇਆ ਹਰੀਆਂ ਮਿਰਚਾਂ, ਇਸ ਕਰਕੇ ਪਾਉਣੇ ਪੈਣੇ। ਧਨੀਆ ਪਾਊਡਰ ਥੋੜ੍ਹਾ ਜਿਹਾ ਪਾਵਾਂਗੇ, ਕਾਲੀ ਮਿਰਚ ਮਸਾਲਾ, ਤੇ ਪਹਿਲਾਂ ਪਾ ਦਾਂਗੇ ਆਲੂ, ਭੁੱਜ ਜਾਣਗੇ ਥੋੜ੍ਹੇ ਨਾ, ਫਿਰ ਮਿਰਚ ਪਾਵਾਂਗੇ।
ਮੇਥੀ ਨੂੰ ਜੇ ਅਸੀਂ ਢੱਕਣ ਨਾ ਲਗਾਵਾਂਗੇ ਉੱਪਰ ਤੇ ਫਿਰ ਨਹੀਂ ਕੌੜੇ ਬਣਦੇ। ਖੁੱਲ੍ਹੀ ਰਿੰਨਾਂਗੇ ਅਸੀਂ। ਜੇ ਢੱਕ ਦਾਂਗੇ ਤੇ ਫਿਰ ਥੋੜ੍ਹੇ ਕੜਕਣ ਵਾਲੇ ਬਣ ਜਾਂਦੇ। ਇਸ ਕਰਕੇ ਹਮੇਸ਼ਾ ਹੀ ਮੇਥੀ ਨੂੰ ਖੁੱਲ੍ਹਾ ਰਿੰਨ੍ਹਣਾ ਚਾਹੀਦਾ। ਸਬਜ਼ੀ ਨੂੰ ਤੜਕਾ ਲੱਗ ਗਿਆ ਤੇ ਹੁਣ ਅਸੀਂ ਮਾਂਜ ਲਈਏ ਭਾਂਡੇ। ਹਾਂਜੀ ਫਰੈਂਡਸ, ਸਬਜ਼ੀ ਬਣ ਗਈ ਆਲੂ ਮੇਥੀ ਦੀ। ਆ ਦੇਖੋ, ਆਲੂ ਮੇਥੀ ਦੀ ਸਬਜ਼ੀ ਬਣ ਗਈ ਹੈ। ਤੇ ਇੱਧਰ ਬਰਤਨ ਸਾਫ਼ ਹੋ ਗਏ, ਹੁਣ ਮੈਂ ਆਟਾ ਗੁੰਨਾਂਗੀ। ਤੇ ਟਾਈਮ ਹੋ ਗਿਆ 7:30 ਦਾ। ਟਾਈਮ 7:30 ਦਾ, ਸਬਜ਼ੀ ਬਣ ਗਈ।
ਬੰਦ ਕਰ ਦਾਂਗੇ ਗੈਸ ਤੇ ਮਿਲਦੇ ਆ ਫਿਰ ਤੁਹਾਨੂੰ। ਤੇ ਆਟਾ ਹੁਣ ਗੁੰਨਾਂਗੇ। ਬਾਹਰ ਦਾ ਦਿਖਾਵਾਂ ਤੁਹਾਨੂੰ, ਬਾਹਰ ਬਹੁਤ ਹਨੇਰਾ ਹੋ ਚੁੱਕਿਆ ਕੰਮ। ਮੌਸਮ ਨਾ ਚੇਂਜ ਹੋ ਗਿਆ ਸਾਰਾ, ਬੱਦਲ ਬੱਦਲ ਹੋਏ ਪਏ ਨੇ, ਸਾਰੇ ਬੱਦਲ ਹੋਏ ਪਏ ਨੇ। ਤੇ ਹੁਣ ਮੈਂ ਇੱਥੇ ਥੋੜ੍ਹੀ ਸੈਰ ਕਰ ਲਾਂਗੀ ਵਿਹੜੇ 'ਚ ਤੇ ਅੱਧਾ ਘੰਟਾ ਸੈਰ ਕਰਾਂਗੀ। ਤੇ ਪਹਿਲਾਂ ਆਟਾ ਗੁੰਨ ਲਵਾਂਗੀ, ਫਿਰ ਉਸ ਤੋਂ ਬਾਅਦ। ਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ, ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ।